ਮੋਗਾ ਪੁਲਿਸ ਦੀ ਨਸ਼ਾ ਵਿਰੋਧੀ ਮੁਹਿੰਮ ਨੂੰ ਮਿਲੀ ਵੱਡੀ ਸਫਲਤਾ, 300 ਗ੍ਰਾਮ ਹੈਰੋਇਨ ਸਮੇਤ ਇੱਕ ਗ੍ਰਿਫਤਾਰ। ਮੋਗਾ, 19 ਫਰਵਰੀ 2026। ਰਿਪੋਰਟਰ ਨਰੇਸ਼ ਕੋਰਾ। ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਮੋਗਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ 300 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਪੁਲਿਸ ਦੀ ਵਿਉਂਤਬੰਦੀ ਅਤੇ ਕਾਰਵਾਈ। ਇਹ ਸਫਲਤਾ ਸ੍ਰੀਮਤੀ ਨੀਲਾਂਬਰੀ ਜਗਦਲੇ ਵਿਜੇ, IPS, IG Faridkot range ਅਤੇ ਸ੍ਰੀ ਅਜੈ ਗਾਂਧੀ, IPS, SSP Moga ਦੇ ਦਿਸ਼ਾ ਨਿਰਦੇਸ਼ਾਂ ਹੇਠ ਹਾਸਲ ਕੀਤੀ ਗਈ। ਇਸ ਆਪਰੇਸ਼ਨ ਦੀ ਅਗਵਾਈ ਸ੍ਰੀ ਬਾਲ ਕ੍ਰਿਸ਼ਨ ਸਿੰਗਲਾ, PPS SPI, Sri Sukhamrit Singh, PPS DSPD ਅਤੇ ਸ੍ਰੀ ਅਨਵਰ ਅਲੀ, PPS DSP Nihal Singh ਵਾਲਾ ਵੱਲੋਂ ਕੀਤੀ ਗਈ।
ਜੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਸ਼੍ਰੀਮਤੀ ਨੀਲਾਂਬਰੀ ਜਗਦੱਲੇ ਵਿਜੇ IPS, IG Faridkot range ਤੇ ਸ੍ਰੀ ਅਜੇ ਗਾਂਧੀ IPS, SSP ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸ੍ਰੀ ਬਾਲਕ੍ਰਿਸ਼ਨ ਸਿੰਗਲਾ PPS SPI Moga ਤੇ ਸੁਪਰਵਿਜ਼ਨ ਹੇਠ ਕੰਮ ਕਰਦਿਆਂ CIA team ਤੇ ਥਾਣਾ ਜਿੱਤਵਾਲ ਪੁਲਿਸ ਨੂੰ ਜਿਹੜੀ ਰਾਤ ਇੱਕ ਵੱਡੀ ਕਾਮਯਾਬੀ ਮਿਲੀ ਹੈ ਤੇ ਮੁਖਬਰ ਖਾਸ ਦੀ ਇਤਲਾਹ ਤੇ ਇੱਕ ਵਿਅਕਤੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਸਨ of Sukhmandar Singh, ਇਹ ਕੋਕਰੀ ਬੁੱਟਰਾਂ ਦਾ ਰਹਿਣ ਵਾਲਾ ਹੈ। ਇਹਦੇ ਪਾਸੋਂ ਜਿਹੜੀ 300 ਗ੍ਰਾਮ ਹੈਰੋਇਨ ਬਰਾਮਦ ਕਰਾਈ ਹੈ, ਜਿਸ ਤੇ FIR number 31 ਮਿਤੀ 18/2/26 ਅੰਡਰ ਸੈਕਸ਼ਨ 2185 NDPS act ਥਾਣਾ ਜਿੱਤਵਾਲ ਜਿਹੜੀ ਦਰਜ ਰਜਿਸਟਰ ਕੀਤੀ ਗਈ ਹੈ, ਜਿਹੜਾ ਅਸੀਂ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ, ਡੀਪਲੀ ਪੁੱਛਗਿੱਛ ਕਰਾਂਗੇ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਨੇ ਜਿਹੜੇ, ਉਹ ਵੀ ਪਤਾ ਕਰਾਂਗੇ। ਇਹ ਜੋ ਵੀ ਤੱਥ ਸਾਹਮਣੇ ਆਉਣਗੇ, ਅਸੀਂ ਜਿਹੜੇ ਆਪ ਜੀ ਨਾਲ ਸਾਂਝੇ ਕਰਾਂਗੇ।